ਇਹ ਆਪਣੇ ਨਾਂ ਤੇ ਮੁੜ ਕੇ ਉਹ ਨਾ।
ਇਹ ਤਾਂ ਔਖਾ ਹੈ। ਉਹ ਵੀ ਕੀਤਾ ਸੀ।
ਲਓ ਸਰ।
ਅੱਗੇ ਉਹਨਾਂ ਨੂੰ ਗੁਲਜ਼ਾਰ।
ਹਾਂ, ਕਾਪੀਆਂ ਫੜ ਕੇ ਹਨਾ।
ਅੱਗੇ ਕੌਣ?
ਹਾਂ, ਪਹਿਲਾਂ ਤੁਸੀਂ ਸੰਬੋਧਨ ਕਰ ਲਓ।
ਗੁਲਜ਼ਾਰ ਸਿੰਘ। ਅੱਗੇ ਕੌਣ ਲਿਖਿਆ?
ਹਾਂ, ਪ੍ਰਧਾਨ ਜੀ, ਪਹਿਲਾਂ ਪ੍ਰਧਾਨ ਭੁੱਲੂਗਾ ਫਿਰ।
ਬਲਦੇਵ ਸਿੰਘ ਹੋਰ ਕਿਹੜਾ ਖੁਦ
ਨਹੀਂ, ਪਹਿਲਾਂ ਪ੍ਰਧਾਨ ਜੀ ਤੋਂ ਬੁਲਾਈਏ।
ਅੱਛਾ,
ਹਾਂ, ਤੁਸੀਂ ਬੁਲਾ ਦਿਓ ਪਹਿਲਾਂ, ਆਪਾਂ ਕਿਸ ਲਈ ਆਏ।
ਕੇਸਰੀ ਦਸਤਾਰ ਵਾਲੇ ਕੌਣ ਨੇ? ਆ ਸਰ, ਬਾਈਟ ਦਾ ਫਿਰ ਕਰਨੀ ਜ਼ਰੂਰੀ ਹੈ।
ਹਾਂ, ਜਿਹੜੇ ਸਾਡੇ ਅਬਜ਼ਰਵਰ ਨੇ, ਉਹ ਸਾਡੇ ਕੋਲ ਆਏ ਨੇ, ਸੰਗਰੂਰ ਜ਼ਿਲ੍ਹੇ ਦੇ ਵਿੱਚ ਪਹੁੰਚੇ ਨੇ। ਸਮੁੱਚੀ ਟੀਮ ਸਾਡੀ, ਦੀਪਾ ਜੀ, ਗੁਲਜ਼ਾਰੀ ਜੀ, ਸਾਰੀ ਟੀਮ ਇੱਥੇ ਮੌਜੂਦ ਹੈ। ਤੇ ਅੱਜ ਅਸੀਂ ਇਹ ਵਿਸ਼ਵਾਸ ਦਿਵਾਉਂਦੇ ਹਾਂ ਆਪਣੇ ਜ਼ਿਲ੍ਹੇ ਸੰਗਰੂਰ ਵੱਲੋਂ ਤੇ ਸਰਦਾਰ ਗੁਰਪ੍ਰੀਤ ਸਿੰਘ ਰਾਜੂ ਖੰਨਾ ਜੀ ਨੂੰ ਤੇ ਪਾਰਟੀ ਦੇ ਜਿੰਨੀ ਵੀ ਸੀਨੀਅਰ ਲੀਡਰਸ਼ਿਪ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਭੁੰਦੜ ਸਾਹਿਬ, ਸਾਰਿਆਂ ਨੂੰ ਕਿ ਅਸੀਂ ਇਹ ਭਰਤੀ ਜਿਹੜੀ ਹੈ ਪੁਰਜ਼ੋਰ ਤਰੀਕੇ ਨਾਲ ਕਰਾਂਗੇ ਤੇ ਜਿਹੜੀ ਨੌਜਵਾਨਾਂ ਦੇ ਵਿੱਚ ਜੇ ਕਿਤੇ ਪਿਛਲੇ ਸਮੇਂ 'ਚ ਕੋਈ ਕਮੀ ਰਹੀ ਹੈ ਤਾਂ ਉਹ ਕਮੀ ਨੂੰ ਪੂਰੇ ਕਰਦੇ ਹੋਏ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਸ਼੍ਰੋਮਣੀ ਅਕਾਲੀ ਦਲ ਦੁਬਾਰੇ ਉਸੇ ਰੂਪ ਦੇ ਵਿੱਚ ਤੁਹਾਨੂੰ ਦਿਖਾਈ ਦੇਊਗਾ। ਕਿਉਂਕਿ ਜੇ ਪੰਜਾਬ ਦੀ ਕੋਈ ਸ਼ਾਂਤੀ, ਭਾਈਚਾਰਕ ਸਾਂਝ ਤੇ ਪੰਜਾਬ ਦੀ ਤਰੱਕੀ ਦੀ ਕੋਈ ਬੰਦਾ ਗੱਲ ਕਰਦਾ ਹੈ ਜਾਂ ਕੋਈ ਪਾਰਟੀ ਗੱਲ ਕਰਦੀ ਹੈ ਤਾਂ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਹੈ ਤੇ ਅੱਗੇ ਵੀ ਆਉਣ ਵਾਲੇ ਸਮੇਂ 'ਚ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਹੀ ਕਰੂ। ਉਹਨਾਂ ਲੋਕਾਂ ਨੂੰ ਜ਼ਰੂਰ ਨਸੀਹਤ ਚਾਹੀਦੀ ਹੈ ਜਿਹੜੇ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਹਮੇਸ਼ਾ ਤੋੜਨ ਦੀ ਕੋਸ਼ਿਸ਼ ਕਰਦੇ ਨੇ। ਮੈਂ ਪਿਛਲੇ ਸਮੇਂ 'ਚ ਵੀ ਕਿਹਾ ਸੀ ਕਿ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਹੀ ਧੜਾ ਕਿਉਂ ਪੈਦਾ ਹੁੰਦਾ? ਕਦੇ ਪੰਜਾਬ ਬੀਜੇਪੀ, ਕਦੇ ਪੰਜਾਬ ਕਾਂਗਰਸ, ਕਦੇ ਪੰਜਾਬ ਆਮ ਆਦਮੀ ਪਾਰਟੀ, ਕਦੇ ਪੰਜਾਬ ਕਮਿਊਨਿਸਟ ਜਿਹੜੇ ਨੇ ਉਹ ਕਿਉਂ ਨਹੀਂ ਪੈਦਾ ਹੁੰਦੇ? ਹਮੇਸ਼ਾ ਜਿਹੜਾ ਇੱਕੋ ਧੜੇ ਪੈਦਾ ਹੁੰਦਾ, ਉਹ ਹੈ ਸ਼੍ਰੋਮਣੀ ਅਕਾਲੀ ਦਲ। ਅੱਜ ਵੀ ਜੇ ਤੁਸੀਂ ਦੇਖੋਗੇ ਤਾਂ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਬਣ ਗਿਆ, ਅੰਮ੍ਰਿਤਸਰ ਬਣ ਗਿਆ, ਕੋਈ ਹੋਰ ਬਣ ਗਿਆ। ਇਹਦਾ ਮਤਲਬ ਇਹ ਹੈ ਕਿ ਕੇਂਦਰ ਦੀਆਂ ਏਜੰਸੀਆਂ ਜਾਂ ਕੇਂਦਰ ਦੀਆਂ ਸਰਕਾਰਾਂ ਜਾਂ ਕੇਂਦਰ ਦੇ ਜਿਹੜੇ ਉਹ ਲੋਕ ਨੇ, ਉਹ ਕਦੇ ਨਹੀਂ ਚਾਹੁੰਦੇ ਕਿ ਖੇਤਰੀ ਪਾਰਟੀ ਮਜ਼ਬੂਤ ਹੋਵੇ ਤੇ ਖੇਤਰੀ ਪਾਰਟੀ ਜਿਹੜੀ ਹੈ ਉਹ ਅੱਗੇ ਵਧੇ ਤੇ ਪੰਜਾਬ ਦੇ ਵਿੱਚ ਜਿਹੜਾ ਇੱਕ ਸ਼ਾਂਤੀ, ਭਾਈਚਾਰਕ ਸਾਂਝ ਜਿਹੜੀ ਹੈ, ਸਟੇਬਿਲਿਟੀ ਜਿਹੜੀ ਹੈ ਉਹ ਸਦਾ ਰਹੇ। ਤੇ ਸਾਰਿਆਂ ਦਾ ਜ਼ੋਰ ਜਿਹੜਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਨੀਵਾਂ ਦਿਖਾਉਣ ਲਈ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਜਾਂ ਹੋਰ ਜਿਹੜੇ ਪਾਰਟੀ ਦੇ ਲੀਡਰ ਨੇ ਉਹਨਾਂ ਨੂੰ ਨੀਵਾਂ ਦਿਖਾਉਣ ਦੇ ਵਿੱਚ ਪੂਰਾ ਜ਼ੋਰ ਲੱਗਿਆ ਹੋਇਆ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਕਿਰਪਾ ਕਰਕੇ ਇਸ ਗੱਲ ਤੇ ਜ਼ਰੂਰ ਸੋਚੋ ਕਿ ਇਹ ਲੋਕ ਜਿਹੜੇ ਖੇਡਾਂ ਖੇਡਦੇ ਨੇ, ਇਹਨਾਂ ਤੋਂ ਜ਼ਰੂਰ
ਤਾਂ ਜੀ ਕਿਸ ਤਰ੍ਹਾਂ ਦੇਖਦੇ ਹੋ ਤਾਂ ਹਰਿਆਣੇ ਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ?
ਬਚੋ। ਧਰਮ ਦੇ ਠੇਕੇਦਾਰ ਹੀ ਕਹੂੰਗਾ ਮੈਂ, ਬੜੀਆਂ ਵੱਡੀਆਂ ਵੱਡੀਆਂ ਗੱਲਾਂ ਪੰਥ ਦੇ, ਕੌਮ ਦੇ ਸਰਮੌਰ ਆਗੂ ਕਹਾਉਂਦੇ ਸੀ, ਉਹ ਤੁਸੀਂ ਦੇਖੋ ਚੰਦ ਵੋਟਾਂ ਤੇ ਅੱਜ ਹਰਿਆਣਾ ਕਮੇਟੀ ਸਾਡੇ ਤੋਂ ਖੋਹੀ ਗਈ ਤਾਂ ਉਹ ਦਾਦੂਵਾਲ ਦਾ ਸਭ ਤੋਂ ਵੱਡਾ ਰੋਲ ਸੀ ਉਹਦੇ 'ਚ, ਜਿਹੜੇ ਨੇ ਜਾ ਕੇ ਬੀਜੇਪੀ ਵਾਲਿਆਂ ਨਾਲ ਰਲ ਕੇ ਤੇ ਉਹ ਕਮੇਟੀ ਅਲੱਗ ਬਣਾਈ। ਪਰੰਤੂ ਅੱਜ ਇੱਕ ਚੀਜ਼ ਦੇਖੋ, ਉਹੀ ਦਾਦੂਵਾਲ ਸਾਹਿਬ ਜਿਹੜੇ ਨੇ ਆਪਣੀ ਸੀਟ ਨਹੀਂ ਬਚਾ ਸਕੇ, ਆਪਣੀ ਇਲੈਕਸ਼ਨ ਨਹੀਂ ਜਿੱਤ ਸਕੇ। ਬਹੁਤ ਜਿਹੜੀ ਕਹਿ ਸਕਦੇ ਕਿ ਸਿੱਖਾਂ ਦੀ ਬਹੁਤ ਘੱਟ ਆਬਾਦੀ ਆ ਉੱਥੇ, ਜਿਹੜੀਆਂ ਵੋਟਾਂ ਘੱਟ ਨੇ, ਤਾਂ ਜੇ ਉਹ ਇੰਨੀਆਂ ਵੋਟਾਂ ਨਹੀਂ ਸਿੱਖ ਲੈ ਸਕਦੇ ਤਾਂ ਤੁਸੀਂ ਲੱਗਦਾ ਹੈ ਕਿ ਕੌਮ ਦੀ ਕਿਤੇ ਕੋਈ ਬੰਦਾ ਰਹਿਨੁਮਾਈ ਜਾਂ ਕੌਮ ਨੂੰ ਅੱਗੇ ਵਧਾ ਸਕਦਾ। ਸੋ ਇਹ ਜਿਹੜੀਆਂ ਦੇਖਿਓ ਸਾਰਾ ਕੁਝ, ਇਹ ਅੱਗੇ ਹਲੇ ਆਹ ਸਾਲ ਦੇ ਵਿੱਚ ਹੋਰ ਬੜਾ ਕੁਝ ਆਉਣਾ ਹੈ। ਜਿਹੜੇ ਬਹੁਤ ਲੋਕ ਜਿਹੜੇ ਸਿੱਖ ਪੰਥ ਦੇ ਜਿਹੜੇ ਬੜੇ ਵੱਡੇ ਵੱਡੇ ਠੇਕੇਦਾਰ ਬਣੇ ਫਿਰਦੇ ਨੇ, ਜਿਹੜੇ ਕਹਿੰਦੇ ਨੇ ਵੀ ਸਾਡੇ ਨਾਲ ਹੀ ਪੰਥ ਚੱਲਦਾ ਤੇ ਪੰਥ ਨੂੰ ਵਰਤਦੇ ਨੇ ਆਪਣੇ ਰਾਜਨੀਤਿਕ ਹਿੱਤਾਂ ਦੇ ਲਈ, ਤਾਂ ਉਹਨਾਂ ਲੋਕਾਂ ਦੇ ਉੱਪਰ ਇਹ ਜਿਹੜੀ ਹੈ ਸਭ ਤੋਂ ਵੱਡਾ ਉਹਨਾਂ ਨੂੰ ਇੱਕ ਜਵਾਬ ਹੈ ਸੰਗਤ ਵੱਲੋਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਪੰਜਾਬ ਦੇ ਲੋਕ ਨੇ, ਉਹ ਚਾਹੇ ਹਿੰਦੂ ਹੈ, ਚਾਹੇ ਸਿੱਖ ਹੈ, ਚਾਹੇ ਮੁਸਲਮਾਨ ਹੈ, ਚਾਹੇ ਕੋਈ ਹੋਰ ਭਾਈਚਾਰੇ ਦਾ, ਹਰ ਬੰਦਾ ਜਿਹੜਾ ਉਹ ਸ਼ਾਂਤੀ ਤੇ ਭਾਈਚਾਰਕ ਸਾਂਝ ਪਾਲਦਾ ਤੇ ਉਹਦੇ ਲਈ ਅਕਾਲੀ ਦਲ ਬਾਜਤ। ਦੀਪਾ ਜੀ।
ਸਾਰੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦਾ ਧੰਨਵਾਦ ਕਰਦੇ ਹਾਂ ਤੇ ਤੁਹਾਡੇ ਸਾਰੇ ਪੱਤਰਕਾਰ ਸਾਹਿਬਾਨਾਂ ਦਾ ਧੰਨਵਾਦ ਕਰਦੇ ਹਾਂ। ਮਾਫੀ ਵੀ ਚਾਹੁੰਦਾ, ਲੇਟ ਹੋ ਗਏ ਥੋੜ੍ਹਾ ਜਿਹਾ, ਕਾਪੀਆਂ ਕੋਈ ਸ਼ੁਰੂਆਤ ਹੋਈ ਹੈ, ਪਹਿਲਾਂ ਪਟਿਆਲੇ ਸੀ ਤੇ ਸੰਗਰੂਰ ਜ਼ਿਲ੍ਹੇ ਦੀ ਸੀ। ਸੋ ਮੈਂ ਸਮਝਦਾ ਕਿ ਅੱਜ ਦੀ ਜੋ ਰਸਮੀ ਤੌਰ ਤੇ ਜੋ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਸਾਹਿਬ ਬਲਵਿੰਦਰ ਸਿੰਘ ਭੂੰਦੜ ਜੀ, ਵਰਕਿੰਗ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੇ ਦਿਸ਼ਾ ਨਿਰਦੇਸ਼ ਹੇਠਾਂ ਜੋ ਅੱਜ ਇਸ ਭਰਤੀ ਸ਼ੁਰੂ ਕੀਤੀ ਜਾ ਰਹੀ ਹੈ। ਮੈਂ ਸਮਝਦਾ ਕਿ ਇਹ ਭਰਤੀ, ਜਿਵੇਂ ਪਹਿਲਾਂ ਦੱਸਿਆ ਸੰਘਰੇੜੀ ਸਾਹਿਬ ਨੇ, ਕਿ ਭਰਤੀ ਅੱਜ ਤੋਂ ਸ਼ੁਰੂ ਹੋ ਕੇ 20 ਇੱਕ ਮਹੀਨਾ ਲਗਾਤਾਰ ਭਰਤੀ ਚੱਲਣੀ ਹੈ ਤੇ 1 ਮਾਰਚ ਨੂੰ ਤਕਰੀਬਨ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੀ ਚੋਣ ਹੋ ਜਾਣੀ ਹੈ। ਸੋ ਮੈਂ ਸਮਝਦਾ ਕਿ ਵਰਕਰਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਤੇ ਜੋਸ਼ ਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦਾ ਟਾਈਮ ਪੂਰਾ ਹੋ ਗਿਆ ਸੀ ਤੇ ਵਰਕਰਾਂ ਦੇ ਉਤਸ਼ਾਹ ਸੀ। ਜਿਹੜੇ ਨਵੇਂ ਸਾਡੇ ਵਰਕਰ ਸਾਹਿਬਾਨ ਨੇ, ਨੌਜਵਾਨ ਪੀੜ੍ਹੀ ਆ, ਹੋਰ ਜਿਹੜੇ ਜੁੜਨਾ ਚਾਹੁੰਦੇ ਸੀ, ਉਹ ਬੜੇ ਉਤਸ਼ਾਹ ਨਾਲ ਭਰਤੀ ਦੀ ਉਡੀਕ ਕਰ ਰਹੇ ਸੀ ਤੇ ਇਹ ਭਰਤੀ ਸ਼ੁਰੂ ਕਰ ਰਹੇ ਆ। ਸੋ ਇਹ ਭਰਤੀ ਅੱਜ ਅਸੀਂ ਸ਼ੁਰੂ ਇੱਥੋਂ ਜ਼ਿਲ੍ਹੇ ਸੰਗਰੂਰ ਤੋਂ ਕੀਤੀ ਆ, ਇਕੱਠੀ ਕੀਤੀ ਆ। ਇਹ ਤੋਂ ਬਾਅਦ ਸਾਰੇ ਹਲਕਾ ਵਾਈਜ਼, ਸਾਰੇ ਬਲਾਕ ਵਾਈਜ਼, ਸਾਰੇ ਵਾਰਡ ਵਾਈਜ਼, ਸਾਰੀਆਂ ਸਰਕਲ ਜਥੇਬੰਦੀਆਂ ਦੇ ਪਿੰਡ ਪਿੰਡ ਜਾ ਕੇ ਇਹ ਭਰਤੀ ਸ਼ੁਰੂ ਕੀਤੀ ਜਾਊਗੀ ਤਾਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕੀਤਾ ਜਾ ਸਕੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇਹ ਵਰਕਰ ਦੀ ਪਾਰਟੀ ਆ। ਵਰਕਰ ਵੱਡੀ ਗਿਣਤੀ ਦੇ ਵਿੱਚ ਮੈਂਬਰ ਬਣਨਗੇ, ਪਾਰਟੀ ਦੀ ਮਜ਼ਬੂਤੀ ਲਈ ਕੰਮ ਕੀਤਾ ਜਾਊਗਾ। ਇੱਦਾਂ ਹੀ ਸਰਕਲ ਦੇ delegate, district delegate, state delegate ਬਣੇ ਜਾਣਗੇ ਤੇ ਜਿਹੜੇ ਵੀ ਮੈਂਬਰ ਬਣਨਾ ਚਾਹੁੰਦੇ ਨੇ, ਡੈਲੀਗੇਟ ਬਣਨਾ ਚਾਹੁੰਦੇ ਨੇ, ਉਹ ਸਾਡੇ ਜਿਵੇਂ ਜ਼ਿਲ੍ਹਾ ਜਥੇਬੰਦੀ ਵੱਲੋਂ ਇਹ ਕਾਪੀਆਂ ਲੈ ਲੈ ਕੇ ਜਾ ਸਕਦੇ ਆ ਤੇ ਔਨ ਮੈਰਿਟ ਇਹ ਭਰਤੀ ਹੋਣੀ ਆ। ਤੇ ਇਹਦੇ ਵਿੱਚ ਸਾਰਿਆਂ ਨੂੰ ਬੇਨਤੀ ਹੈ ਕਿ ਕੱਲ੍ਹ ਨੂੰ ਬੰਦਾ ਇਹ ਨਾ ਕਹੇ ਮੈਨੂੰ ਅਪਰੋਚ ਕੀਤਾ ਗਿਆ। ਅਸੀਂ ਪਿੰਡ ਪਿੰਡ ਜਾ ਕੇ ਵਾਰਡ ਵਾਈਜ਼ ਸਾਰੇ ਅਪਰੋਚ ਕਰਾਂਗੇ ਤੇ ਸਮੁੱਚੇ ਨੌਜਵਾਨਾਂ, ਸਮੁੱਚੇ ਵਰਕਰ ਸਾਹਿਬਾਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਨਾਲ ਜੋੜਾਂਗੇ। ਤੇ ਕਿਉਂਕਿ ਅੱਜ ਲੋਕ ਇਹ ਮਹਿਸੂਸ ਕਰ ਰਹੇ ਆ ਕਿ ਪੰਜਾਬ 'ਚ ਖੇਤਰੀ ਪਾਰਟੀ ਦਾ ਤਕੜਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਇੱਕੋ ਇੱਕ ਇਹੋ ਜਿਹੀ ਪਾਰਟੀ ਆ ਜੋ ਖੇਤਰੀ ਪਾਰਟੀ ਆ, ਜੋ ਪੰਜਾਬ ਤੇ ਪੰਜਾਬੀਅਤ ਦੇ ਭਲੇ ਵਾਸਤੇ, ਪੰਜਾਬ ਦੀ ਡਿਵੈਲਪਮੈਂਟ ਵਾਸਤੇ, ਪੰਥ ਤੇ ਦੀਆਂ ਉਮੀਦਾਂ ਤੇ ਪੂਰਾ ਉਤਰਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਕੰਮ ਕਰਦੀ ਆ। ਸੋ ਇਸ ਕਰਕੇ ਲੋਕ ਚਾਹੁੰਦੇ ਨੇ ਕਿ ਸ਼੍ਰੋਮਣੀ ਅਕਾਲੀ ਤਕੜਾ ਹੋਵੇ। ਇਹ ਭਰਤੀ ਮੁਹਿੰਮ ਬੜੀ ਜ਼ੋਰ ਸ਼ੋਰ ਨਾਲ ਹੋਵੇ, ਔਨ ਮੈਰਿਟ ਹੋਵੇ। ਤੇ ਇਸ ਭਰਤੀ ਮੁਹਿੰਮ ਨੇ ਜਿਹੜਾ 2027 ਦੇ ਵਿੱਚ ਵਿਧਾਨ ਸਭਾ ਦੀ ਚੋਣਾਂ ਹੋਣ ਜਾ ਰਹੀਆਂ ਨੇ, ਉਹ ਚੋਣਾਂ ਜਿੱਥੇ ਸ਼੍ਰੋਮਣੀ ਅਕਾਲੀ ਦਲ ਦਾ ਨਵੇਂ ਪ੍ਰਧਾਨ ਸਾਨੂੰ ਦੇਣੇ ਆ, ਉਹਦੇ ਨਾਲ ਇਸ ਭਰਤੀ ਨੇ 2027 ਦੇ ਵਿੱਚ ਜੋ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਨ ਜਾ ਰਹੀ ਹੈ, ਉਹਦੇ ਵਿੱਚ ਬਹੁਤ ਵੱਡਾ ਉਹਨਾਂ ਨੇ ਅਹਿਮ ਯੋਗਦਾਨ ਪਾਉਣਾ, ਅਹਿਮ ਰੋਲ ਹੋਣਾ ਉਹਨਾਂ ਦਾ। ਸੋ ਇਸ ਕਰਕੇ ਸਾਰੇ ਵਰਕਰ ਸਾਹਿਬਾਨ ਨੂੰ ਅਪੀਲ ਆ ਕਿ ਆਪਣੇ ਆਪਣੇ ਪਿੰਡ ਵਾਈਜ਼, ਆਪਣੇ ਆਪਣੇ ਵਾਰਡ ਵਾਈਜ਼ ਆਪਾਂ ਭਰਤੀ ਕਰੀਏ ਤੇ ਭਰਤੀ ਮੁਹਿੰਮ ਨੂੰ ਪੂਰੀ ਇੱਕ ਲੋਕ ਲਹਿਰ ਬਣਾ ਕੇ ਇਹਨੂੰ ਮਜ਼ਬੂਤੀ ਨਾਲ ਕਰੀਏ ਤੇ ਲੋਕਾਂ ਨੂੰ, ਸੰਗਤ ਨੂੰ, ਨੌਜਵਾਨਾਂ ਨੂੰ, ਸਾਰਿਆਂ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਰਾਹੀਂ ਜੋੜਿਆ ਜਾਵੇ।
ਖੰਨਾ ਜੀ, ਅੱਜ ਲੌਂਗੋਵਾਲ ਸਾਹਿਬ ਦੀ ਗੈਰ ਹਾਜ਼ਰੀ ਆ।
ਨਹੀਂ, ਦੇਖੋ, ਲੌਂਗੋਵਾਲ ਸਾਹਿਬ ਸਾਡੇ ਇਸ ਜ਼ਿਲ੍ਹੇ ਦੇ ਅਬਜ਼ਰਵਰ ਨੇ, ਮੈਂ ਉਹਨਾਂ ਦੇ ਨਾਲ ਸਹਾਇਕ ਅਬਜ਼ਰਵਰ ਲੱਗਿਆ ਜੀ। ਅੱਜ ਲੌਂਗੋਵਾਲ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਊਗਾ ਕਿ ਲੌਂਗੋਵਾਲ ਸਾਹਿਬ ਦੀ ਬੇਟੀ ਦੇ ਬੜੀ ਕੋਈ ਭਿਆਨਕ ਸੀਰੀਅਸ ਬਿਮਾਰੀ ਹੈ, ਬੜੇ ਸੀਰੀਅਸ ਨੇ ਉਹ। ਮੇਰੀ ਰਾਤ ਵੀ ਪ੍ਰਧਾਨ ਸਾਹਿਬ ਨਾਲ, ਲੌਂਗੋਵਾਲ ਸਾਹਿਬ ਨਾਲ ਗੱਲ ਹੋਈ ਸੀ, ਉਹਨਾਂ ਦੇ ਬੇਟੇ ਨਾਲ ਵੀ ਗੱਲ ਹੋਈ ਸੀਗੀ। ਉਹਨਾਂ ਨੇ ਕੋਸ਼ਿਸ਼ ਕੀਤੀ ਪਰ ਸਵੇਰੇ ਉਹਨਾਂ ਦੀ ਬੇਟੀ ਨੂੰ ਕੋਈ ਅਟੈਕ ਆ ਗਿਆ, ਆਫ the record ਆ, ਉਹਦੇ ਕਰਕੇ ਮੇਰੇ ਖਿਆਲ ਸ਼ਾਇਦ ਪੀਜੀਆਈ ਦੇ ਵਿੱਚ ਉਹਨਾਂ ਨੂੰ ਸ਼ਿਫਟ ਕਰਨਾ ਪੈ ਗਿਆ। ਲੌਂਗੋਵਾਲ ਸਾਹਿਬ ਆਉਂਦੇ ਦਿਨਾਂ ਦੇ ਵਿੱਚ ਸ਼ਾਇਦ ਕੱਲ੍ਹ ਨੂੰ ਨਵੀਂ ਹਲਕੇ ਬਾਈ ਸ਼ੁਰੂ ਕਰਾਂਗੇ, ਤਾਂ ਉਹਦੇ ਵਿੱਚ ਸਾਰੇ ਉਹਨਾਂ ਦੇ ਲਹਿਰੇ ਸਾਰੇ ਸਰਕਲ ਪ੍ਰਧਾਨ ਆਏ ਨੇ, ਸਮੁੱਚੇ ਸਾਡੇ ਮੇਨ ਆਗੂ ਸਾਹਿਬਾਨ ਸਾਰੇ ਆਏ ਨੇ।
ਸਾਰੇ ਸਰਕਲ ਪ੍ਰਧਾਨ ਆਏ ਨੇ, ਲਹਿਰੇ ਦੇ ਆਏ ਨੇ।
ਸੋ ਮੈਂ ਸਮਝਦਾ ਕਿ ਇਹ ਅਗਵਾਈ ਜਿਹੜੀ ਭਰਤੀ ਆ, ਇਹ ਲੌਂਗੋਵਾਲ ਸਾਹਿਬ ਦੀ ਅਗਵਾਈ ਦੇ ਵਿੱਚ ਹੀ ਭਰਤੀ ਸਾਰੇ ਜ਼ਿਲ੍ਹੇ 'ਚ ਮੁਕੰਮਲ ਹੋਣੀ।
ਝੁੰਦਾ ਸਾਹਿਬ ਅੱਜ ਸੱਦਾ ਨਹੀਂ ਸੀ।
ਝੁੰਦਾ ਸਾਹਿਬ ਹਲਕਾ ਜ਼ਿਲ੍ਹਾ ਮਲੇਰਕੋਟਲੇ ਅਬਜ਼ਰਵਰ ਨੇ ਉਹ, ਸੋ ਉਹਨਾਂ ਨੇ ਮਲੇਰਕੋਟਲੇ ਤਿਆਰੀ ਕਰ ਰਹੇ ਹੋਣੇ ਨੇ ਉੱਥੇ। ਸੋ ਵੱਖ ਵੱਖ, ਜਿਵੇਂ ਮੈਨੂੰ ਇੱਥੇ ਅਬਜ਼ਰਵਰ ਲਾਇਆ ਗਿਆ, ਲੌਂਗੋਵਾਲ ਸਾਹਿਬ ਨੇ, ਝੁੰਦਾ ਸਾਹਿਬ ਮਲੇਰਕੋਟਲੇ ਦੇ ਨੇ, ਇਹ ਵੱਖ ਵੱਖ ਜਗ੍ਹਾ 'ਤੇ ਸਾਰੇ ਅਬਜ਼ਰਵਰ ਲੱਗੇ ਨੇ, ਕਿਉਂਕਿ ਜਿਹੜੀ ਮੁਹਿੰਮ ਦੀ ਭਰਤੀ ਬਹੁਤ ਵੱਡਾ ਕੰਮ ਆ। ਸੋ ਆਪਣੇ ਆਪਣੇ ਏਰੀਏ ਵੰਡ ਕੇ ਸਾਰਿਆਂ ਨੂੰ ਉਹ ਡਿਊਟੀ ਲਈ ਗਈ।
25 ਲੱਖ ਦਾ ਪੰਜਾਬ 'ਚ ਟੀਚਾ ਰੱਖਿਆ, ਜ਼ਿਲ੍ਹੇ 'ਚ ਸੰਗਰੂਰ ਦਾ ਟੀਚਾ ਕਿੰਨਾ?
ਹਾਂਜੀ, ਦੇਖੋ ਸੰਗਰੂਰ ਟੀਚਾ, ਦੇਖੋ ਟੀਚਾ 25 ਲੱਖ ਭਰਤੀ ਆ। ਮੈਂ ਸਮਝਦਾ ਕਿ ਭਰਤੀ ਤਾਂ ਤਕਰੀਬਨ ਜਾ ਕੇ 25 ਲੱਖ ਤੋਂ ਬਾਅਦ ਭਰਤੀ ਹੋਰ 50 ਲੱਖ ਦੇ ਕਰੀਬ ਭਰਤੀ ਹੋਣੀ ਆ। ਜਿਹੜੀ ਟੀਚੇ ਦੀ ਗੱਲ ਇਹ ਆ ਵੀ ਪਰ ਹਲਕੇ ਦੇ ਵਿੱਚ ਪੂਰੀ ਸਪੀਡ ਦੇ ਨਾਲ ਕੰਮ ਚੱਲ ਰਿਹਾ। ਤੁਸੀਂ ਦੇਖੋ ਆਉਂਦੇ ਦਿਨਾਂ ਦੇ ਬਹੁਤ ਵੱਡੀ ਭਰਤੀ ਹੋਣੀ ਆ। 25 25 ਜਾਂ ਤੋਂ ਸਟਾਰਟ ਆ, ਇਹ ਤੋਂ ਬਾਅਦ ਉੱਪਰ ਜਿੰਨੀ ਭਰਤੀ ਹੋ ਸਕਦੀ ਆ ਵੱਧ ਤੋਂ ਵੱਧ ਕਰਾਂਗੇ ਸਾਰੇ।
ਅਸੀਂ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਕਮੇਟੀ ਬਣਾਈ ਸੀ, ਉਹਦਾ ਹਜੇ ਕੋਈ ਵਿੱਚ ਵਿਚਾਲੇ ਵਿਵਾਦ ਚੱਲ ਰਿਹਾ ਹੈ, ਭਰਤੀ ਪਹਿਲੇ ਸ਼ੁਰੂ
ਹਾਂਜੀ, ਨਹੀਂ, ਇੱਦਾਂ ਨਹੀਂ ਜੀ। ਦੇਖੋ ਅਕਾਲ,
ਸਪਸ਼ਟ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਕਿਹਾ, ਉਹ ਕਹਿੰਦੇ ਵੀ ਹਜੇ ਕਾਇਮ ਹੈ, ਸਟੈਂਡ ਕਰਦੇ।
ਠੀਕ ਹੈ ਜੀ, ਮੈਂ ਦੱਸਦਾ। ਦੇਖੋ ਗੱਲ ਇਹ ਹੈ ਵੀ ਸ਼੍ਰੋਮਣੀ ਅਕਾਲੀ ਦਲ ਇੱਕੋ ਇੱਕ ਪਾਰਟੀ ਹੈ ਜਿਹੜੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ, ਅਕਾਲ ਸਾਹਿਬ ਦੇ ਦਿਸ਼ਾ ਨਿਰਦੇਸ਼ ਨਾਲ ਚੱਲਦੀ ਹੈ। ਤੁਸੀਂ ਹੋਰ ਕੋਈ ਪਾਰਟੀ ਦੇਖੋ, ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਬਿਲਕੁਲ ਇੱਕ ਨਿਮਾਣੇ ਸਿੱਖ ਵਜੋਂ ਜੋ ਪਾਰਟੀ ਦੀਆਂ ਜਾਂ ਸਰਕਾਰ ਦੇ ਨਾਲ ਹੋਇਆ, ਉਹਨਾਂ ਨੇ ਬਿਨਾਂ ਕਿਸੇ ਗੱਲ ਕਹੇ ਆਪਣੀ ਝੋਲੀ ਪਾਈ। ਉਹ ਤੋਂ ਬਾਅਦ ਇਨ ਬਿਨ ਉਹਨਾਂ ਨੇ ਹੁਕਮ ਲਾਗੂ ਜੋ ਅਕਾਲ ਤਖਤ ਸਾਹਿਬ ਫਸੀਲ ਤੋਂ ਲਾਗੂ ਕੀਤਾ ਗਿਆ। ਉਹਨਾਂ ਨੇ 7 ਮੈਂਬਰੀ ਕਮੇਟੀ ਦਾ ਜੋ ਐਲਾਨ ਕੀਤਾ ਗਿਆ, ਦੇਖੋ 7 ਮੈਂਬਰੀ ਕਮੇਟੀ ਵਿੱਚੋਂ 5 ਮੈਂਬਰ ਤਾਂ ਸਾਰੇ ਪਏ ਹੋਏ ਨੇ ਦੁਬਾਰਾ, ਤੇ ਕਿਉਂਕਿ ਵਰਕਿੰਗ ਕਮੇਟੀ ਦੇ ਵਿੱਚ ਜਿੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਅਸਤੀਫਾ ਮਨਜ਼ੂਰ ਕੀਤਾ ਗਿਆ, ਉਹ ਤੋਂ ਬਾਅਦ ਸਮੁੱਚੀ ਵਰਕਿੰਗ ਕਮੇਟੀ ਦੇ ਵੱਲੋਂ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਬੇਨਤੀ ਕੀਤੀ, ਕਿਉਂਕਿ ਉਸ ਤਾਂ ਬੇਨਤੀ ਅਰਜ਼ੋਈ ਕਰ ਸਕਦੇ ਅਕਾਲ ਤਖਤ ਸਾਹਿਬ ਕੋਲ। ਅਕਾਲ ਤਖਤ ਸਾਹਿਬ ਕੋਲ ਬੇਨਤੀ ਕੀਤੀ, ਅਰਜ਼ੋਈ ਕੀਤੀ ਕਿ ਜਿਹੜੀ ਪੰਜ ਮੈਂਬਰੀ, ਜਿਹੜੇ ਦੋ ਮੈਂਬਰ, ਦੇਖੋ ਵਡਾਲਾ ਸਾਹਿਬ ਦੀ ਗੱਲ ਤੁਸੀਂ ਕਰ ਰਹੇ ਹੋ, ਵਡਾਲਾ ਸਾਹਿਬ ਨੂੰ ਡਿਸਪਲਿਨ ਕਮੇਟੀ ਨੇ, ਇੱਕ ਮਿੰਟ, ਡਿਸਪਲਿਨ ਕਮੇਟੀ ਨੇ ਪਾਰਟੀ ਤੋਂ ਬਾਹਰ ਕੱਢਿਆ ਹੋਇਆ। ਦੂਜੀ ਗੱਲ, ਬੀਬੀ ਦੀ ਗੱਲ ਬੜੇ ਸਤਿਕਾਰਯੋਗ ਨੇ, ਉਹ ਜੋ ਇਲੈਕਸ਼ਨ ਕਮਿਸ਼ਨ ਦੀ ਹਦਾਇਤ ਦੇ ਮੁਤਾਬਕ ਬੀਬੀ ਜੀ ਜੌਬ ਕਰਦੇ ਨੇ, ਜੌਬ ਵਾਲਾ ਬੰਦਾ ਉਸ ਭਰਤੀ ਵਿੱਚ ਸ਼ਾਮਲ ਨਹੀਂ ਹੋ ਸਕਦਾ। ਤੇ ਜੇ ਵਡਾਲਾ ਸਾਹਿਬ ਦੀ ਗੱਲ ਕਰ ਰਹੇ, ਜੇ ਉਹਨਾਂ ਨੇ ਸ਼ਾਮਲ ਹੋਣਾ ਤਾਂ ਵਡਾਲਾ ਸਾਹਿਬ ਡਿਸਪਲਿਨ ਕਮੇਟੀ ਦੇ ਕੋਲ ਆਉਣ ਤੇ ਗੱਲ ਆਪਣਾ ਪੱਖ ਰੱਖਣ ਤੇ ਭਰਤੀ ਸ਼ੁਰੂ ਕਰ ਸਕਦੇ ਨੇ। ਨਹੀਂ, ਦੇਖੋ ਅਕਾਲ ਤਖਤ ਸਾਹਿਬ ਨੇ ਤੁਸੀਂ ਦੇਖਿਆ ਉਹਨਾਂ ਭਰਤੀ ਦੇ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਅਸਤੀਫੇ ਦੀ ਸਲਾਹਨਾ ਕੀਤੀ ਆ, ਉਸ ਤੋਂ ਬਾਅਦ ਉਹਨਾਂ ਨੇ ਜਿਹੜੀ ਭਰਤੀ ਸ਼ੁਰੂ ਕੀਤੀ ਆ, ਉਹਦੇ ਬਾਰੇ ਕਿਹਾ ਵੀ ਭਰਤੀ ਬਹੁਤ ਵਧੀਆ ਕੀਤੀ ਆ, ਵੱਡਾ ਕੰਮ ਆ ਇਹ, ਇਹਨਾਂ ਨੇ ਸਾਰੀ ਡਿਊਟੀਆਂ ਵੰਡ ਕੇ ਭਰਤੀ ਕਰ ਰਹੇ ਨੇ। ਤੁਸੀਂ ਜਥੇਦਾਰ ਸਾਹਿਬ ਦੀ ਗੱਲ ਸੁਣੀ ਵੀ ਹੋਣੀ ਹੈ ਗੱਲ ਇਹ। ਨਹੀਂ, ਜਥੇਦਾਰ ਸਾਹਿਬ ਨੇ ਧਾਮੀ ਸਾਹਿਬ ਨੂੰ ਦੇ ਗਏ ਸੀ, ਪਾਰਟੀ ਮਿਲਣ ਵਾਸਤੇ ਗਏ ਸੀ ਸਾਡੇ ਉੱਤੇ, ਉਹਨਾਂ ਨੇ ਧਾਮੀ ਸਾਹਿਬ ਚੇਅਰਮੈਨ, ਧਾਮੀ ਸਾਹਿਬ ਦੀ ਅਗਵਾਈ ਚੇਅਰਮੈਨ ਨਹੀਂ ਹੈ, ਤੁਸੀਂ ਧਾਮੀ ਸਾਹਿਬ ਨਾਲ ਗੱਲ ਕਰ ਲਓ ਜਿਵੇਂ ਤੁਹਾਡੀ ਦੁਆਰਾ ਵੀ ਉਹ ਉਹਨਾਂ ਨੇ ਭਰਤੀ ਨੂੰ ਰੋਕੇ ਨੇ, ਭਰਤੀ ਦੀ ਸ਼ਲਾਘਾ ਕੀਤੀ ਹੈ ਜਥੇਦਾਰ ਸਾਹਿਬ ਨੇ ਵੀ ਆਹ ਭਰਤੀ ਸ਼ੁਰੂ ਕਰੋ, ਵਧੀਆ ਵਧੀਆ ਕੀਤਾ।